ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਲਓ ਜੀ ਬਾਈ, ਸਵੇਰ ਦੇ 6:30 ਵੱਜ ਗਏ, ਪੂਰੇ 6:30 ਹੋ ਗਏ ਤੇ ਆਪਾਂ ਚੱਲੇ ਸੀਗੇ ਜੀ। ਜਿਹੜੇ ਬੰਦੇ ਦਾ ਇੰਨੇ ਦਿਨਾਂ ਦਾ ਇੰਤਜ਼ਾਰ ਸੀਗਾ, ਬੰਦਾ ਲੱਭਿਆ ਵਾ, ਇੱਕ ਪੰਜਾਬੀ ਬੰਦਾ ਮਿਲਿਆ ਵਾ, ਉਹਨੂੰ ਲੈਣ ਚੱਲੇ ਸੀਗੇ। ਮਾੜੀ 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 ਮਿੱਠੀ ਮਿੱਠੀ ਜਿਹੀ ਧੁੱਪ ਪੈ ਰਹੀ ਆ ਮੂੰਹ ਤੇ। ਤੇ ਬੰਦੇ ਨੂੰ ਲੈਣ ਚੱਲੇ ਜੀ, ਹੁਣ ਚੱਲਦੇ ਆਂ, ਚਲੋ ਫਿਰ ਮਿਲਦੇ ਆਂ ਚੱਲ ਕੇ ਬੰਦੇ ਨੂੰ, ਮਿਲਾਉਂਦੇ ਆਂ, ਤੁਹਾਨੂੰ ਵੀ ਮਿਲਾਵਾਂਗੇ ਜ਼ਰੂਰ। ਦੇਖਦੇ ਆਂ, ਹੈ ਤਾਂ ਕਿਤੇ ਦੂਰੋਂ ਹੀ ਥੋੜ੍ਹਾ ਜਿਹਾ, ਜਾਣਦੇ ਤਾਂ ਹੈ ਨਹੀਂ ਗੇ, ਪਰ ਮਿਲ ਕੇ ਪਤਾ ਲੱਗੂਗਾ ਜੀ ਬੰਦੇ ਨੂੰ ਵੀ ਕਿਵੇਂ ਆ ਕਿਵੇਂ ਨਹੀਂ। ਬਾਕੀ ਕੰਮ ਕਾਰ ਦੇਖ ਕੇ ਪਤਾ ਲੱਗੂਗਾ, ਕੰਮ ਕਾਰ ਦੇਖ ਕੇ ਪਤਾ ਲੱਗੂਗਾ ਵੀ ਕਿਵੇਂ ਕਰਦਾ। ਚਲੋ ਕੰਮ ਤਾਂ ਐਂ ਇਹ ਬੰਦੇ ਦੇ ਆਪਦੇ ਸਿਰ ਤੇ ਕਰਾਉਣਾ, ਕੰਮ ਤਾਂ ਆਪਣਾ ਡੰਗਰਾਂ ਦਾ ਕਰੀ ਜਾਵੇ। ਚਲੋ ਕਣਕ ਵੇਲੇ ਆ ਥੋੜ੍ਹਾ ਜਿਹਾ ਬਾਹਰ ਹੁੰਦਾ ਵਾ ਖੇਤੀ ਦਾ, ਬਾਕੀ ਤਾਂ ਮੈਂ ਕਦੇ ਕਰਾਇਆ ਹੀ ਨਹੀਂ ਬਾਹਰ ਬਹੁਤਾ। ਬੰਦੇ ਨੂੰ ਬਾਹਰ ਨਾ ਹੀ ਟਾਈਮ ਹੀ ਲੱਗਦਾ ਬੰਦੇ ਦਾ ਵਿਚਾਰੇ ਦਾ। ਹਾਂ, ਜਿੰਨਾ ਦਿਨ ਮਸ਼ੀਨ ਮਸ਼ੂਨ ਚੱਲੂਗੀ ਇੱਕ ਅੱਧਾ ਦਿਨ, ਓਨਾ ਦਿਨ ਜ਼ਰੂਰ ਹੁੰਦਾ ਵਾ ਬਾਹਰ ਵੀ ਡਾਲ ਡੂਲ ਫੜਾ ਦੇ। ਤੇ ਚਲੋ ਮਿਲਦੇ ਆਂ ਜੀ ਹੁਣ ਚੱਲ ਕੇ, ਤੁਹਾਨੂੰ ਮਿਲਾਉਂਦੇ ਆਂ ਬੰਦੇ ਨੂੰ, ਦੇਖਦੇ ਆਂ ਕਿੱਦਾਂ ਦਾ ਬੰਦਾ ਕਿੱਦਾਂ ਦਾ ਨਹੀਂ। ਬਾਕੀ ਦੇਖੋ ਜੀ ਨਜ਼ਾਰਾ ਬਾਹਰ ਦਾ, ਮਿੱਠੀ ਮਿੱਠੀ ਧੁੱਪ ਦਰਖਤਾਂ ਵਿੱਚ ਹੀ ਪੈਂਦੀ ਹੋਈ। ਸਵੇਰੇ ਸਵੇਰੇ ਘੈਂਟ ਲੱਗਦਾ, ਤਾਂਹੀਓ ਸੈਰ ਵਾਲੇ ਭੱਜਦੇ ਆ ਸਵੇਰੇ ਸਵੇਰੇ, ਸੈਰ ਕਰਨ ਨੂੰ ਵਧੀਆ ਲੱਗਦਾ ਵਾ। ਪਰ ਆਪਾਂ ਜ਼ਿਮੀਂਦਾਰ ਬੰਦਿਆਂ ਦਾ ਕਿੱਥੇ ਟਾਈਮ ਸੈਰਾਂ ਦਾ। ਜ਼ਿਮੀਂਦਾਰ ਦੀ ਸੈਰ ਤਾਂ ਉਹਦੇ ਕਹਿਣਾ ਜਾਂ ਖੱਤੇ 'ਚ ਪਾ ਕਿਆਰੇ ਦੇਖਦਿਆਂ ਦੀ ਹੁੰਦੀ ਆ ਤੇ ਜਾਂ ਡੰਗਰਾਂ ਨੂੰ ਪੱਠੇ ਪਾਉਂਦਿਆਂ ਦੀ ਹੁੰਦੀ ਆ ਸਾਝਰੇ ਸਾਝਰੇ। ਤੇ ਚਲੋ ਦੇਖਦੇ ਆਂ ਅੱਜ, ਲਓ ਨਜ਼ਾਰਾ ਧੁੱਪ ਦਾ ਮਿੱਠੀ ਮਿੱਠੀ ਦਾ ਤੁਸੀਂ ਵੀ ਤੇ ਮੈਂ ਵੀ ਨਜ਼ਾਰੇ ਲੈ ਰਿਹਾ ਵਾਂ। ਚੱਲਦੇ ਆਂ ਆਪਾਂ ਹੌਲੀ ਹੌਲੀ। ਤੇ ਗੱਡੀ ਲੈ ਕੇ ਚੱਲੇ ਸੀਗੇ। ਠੰਡ ਹੁੰਦੀ ਆ ਬਹੁਤ ਜ਼ਿਆਦਾ ਸਵੇਰੇ ਸਵੇਰੇ ਤਾਂ, ਸਾਲਾ ਕੋ ਠੰਡ ਐਂ ਲੱਗਦੀ ਜਿਵੇਂ ਪੋਹ ਮਾਘ ਦੇ ਮਹੀਨੇ ਲੱਗਦੀ ਆ। ਆਹ ਹੁਣ ਜਿੱਦਣ ਦਾ ਬਾਰਿਸ਼ ਹੋਈ ਆ, ਉਦਣ ਦਾ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਗਈ ਠੰਡ। ਮੇਰੇ ਕੱਲ੍ਹ ਪੈ ਗਈ ਬਾਈ ਵੈਲਡਿੰਗ, ਮੰਜਾ ਬਣਾਉਂਦੇ ਤੇ ਨਾ, ਉਹ ਬਿਨਾਂ ਸ਼ੀਸ਼ੇ ਤੋਂ ਹੀ ਮੰਜਾ ਵੈਲਡਿੰਗ ਕੀਤਾ, ਕਿਉਂ ਜੋੜ ਜੇ ਹੁੰਦੇ ਆ, ਪੈਪ ਫੜ ਕੇ ਰੱਖਣੇ ਪੈਂਦੇ ਆ। ਕੱਲਾ ਸੀਗਾ ਮੈਂ, ਜਿਹਦਾ ਸਕੰਜੇ ਦੇ ਵਿੱਚ ਮੰਜਾ ਬਣਾਈਏ ਫਿਰ ਤਾਂ ਨਹੀਂ ਹਿੱਲਦੇ ਪੈਪ, ਫਿਰ ਤਾਂ ਬੰਦਾ ਟਾਂਕੇ ਲਾ ਕੇ ਦੂਆ ਸ਼ੀਸ਼ੇ ਨਾਲ ਵੈਲਡਿੰਗ ਕਰੀ ਜਾਂਦਾ। ਉਹ ਬਗੈਰ ਸਕੰਜੇ ਬਣਾਇਆ ਕਰਕੇ ਛੋਟੀ ਜਿਹੀ ਮੰਜੀ ਬਣਾਈ ਸੀਗੀ ਕਾਲੂ ਵਾਸਤੇ।
ਤੇ ਉਹ ਵੈਲਡਿੰਗ ਪੈ ਗਈ ਅੱਖਾਂ ਦੇ ਵਿੱਚ ਬਹੁਤ। ਰਾਤ ਭਾਈ ਅੱਖਾਂ ਨਾ ਖੁੱਲ੍ਹਣ, 12-1 ਵਜੇ ਜਾ ਕੇ ਮੈਂ ਗੋਲੀ ਲਈ, ਫੇਰ ਜਾ ਕੇ ਅੱਖਾਂ ਮਾੜੀਆਂ ਸੈੱਟ ਹੋਈਆਂ ਨੇ। ਹੁਣ ਵੀ ਮੰਨ ਲਓ ਹੈਗੀ ਰੜਕ ਮਾੜੀ ਮਾੜੀ ਹੈਗੀ ਆ। ਹੁਣ ਮੈਂ ਆਉਂਦਾ ਪਾਉਣ ਵਾਲੀ ਦਵਾਈ ਲੈ ਕੇ ਆਊਂਗਾ। ਦਵਾਈ ਮੇਰੀ ਰੱਖੀ ਹੁੰਦੀ ਆ ਲਿਆ ਕੇ, ਉਹ ਕਿਤੇ ਜਵਾਕਾਂ ਨੇ ਸੱਟ ਸੁੱਟਤੀ। ਵੈਲਡਿੰਗ ਵਾਲੀ ਦਵਾਈ ਤਾਂ ਮੇਰੀ ਪੱਕੀ ਓ ਰੱਖੀ ਹੁੰਦੀ ਆ, ਉਹ ਕਿਤੇ ਸੱਟ ਸੁੱਟਤੀ ਜਵਾਕਾਂ ਨੇ, ਲੱਭੀ ਹੋਈ ਨਹੀਂ ਰਾਤ ਮੈਨੂੰ। ਹਾਰ ਕੇ ਦਰਦ ਵਾਲੀ ਗੋਲੀ ਲਈ, ਉਹਦੇ ਨਾਲ ਹੁਣ ਮਾੜਾ ਜਿਹਾ ਆਰਾਮ ਆ, ਯਾਨੀ ਕਿ ਨੀਂਦ ਆ ਗਈ ਮੈਨੂੰ ਉਦੋਂ ਬਾਅਦ। ਨਹੀਂ ਤਾਂ ਐਂ ਲੱਗੇ ਬਾਈ ਜਿਵੇਂ ਅੰਦਰੋਂ ਜਾਂ ਅੱਖਾਂ ਵੱਢਤੀਆਂ ਹੁੰਦੀਆਂ, ਜ਼ਖਮ ਹੋਏ ਹੁੰਦੇ ਆ, ਨਾ ਤਾਂ ਅੱਖਾਂ ਮੀਚ ਹੋਣ ਤੇ ਖੁੱਲ੍ਹਦੀਆਂ ਤਾਂ ਹੈ ਹੀ ਨਹੀਂ ਸੀ ਅੱਖਾਂ। ਜਦੋਂ ਮੀਚ ਲੈਂਦੇ ਤਾਂ ਖੁੱਲ੍ਹਦੀਆਂ ਨਹੀਂ, ਖੋਲ੍ਹ ਲੈਂਦੇ ਤਾਂ ਮਿਚਦੀਆਂ ਨਹੀਂ ਸੀ। ਇੰਨਾ ਬੁਰਾ ਹਾਲ ਹੋ ਗਿਆ ਸੀਗਾ। ਰਾਤ 2 ਵਜੇ, 1:30 ਵਜੇ, 12 ਵਜੇ ਤੋਂ ਲੈ ਕੇ 1:30, 2 ਵਜੇ ਤੱਕ ਬਹੁਤ ਔਖਾ ਹੋਇਆ ਮੈਂ। ਫਿਰ ਥੱਲਿਓਂ ਜਾ ਕੇ ਮਾਤਾ ਤੋਂ ਗੋਲੀ ਲੈ ਕੇ ਆਇਆ, ਫੇਰ ਜਾ ਕੇ ਕਿਤੇ ਮੈਨੂੰ ਨੀਂਦ ਆਈ, ਉਹਦੇ ਨਾਲ ਦਰਦ ਟਿਕਿਆ। ਉਹ ਤੋਂ ਬਾਅਦ ਆਰਾਮ ਆ ਗਿਆ। ਫਿਰ ਅਜੇ ਵੀ ਮਾੜੀ ਮਾੜੀ ਰੜਕ ਜਿਹੀ ਹੈਗੀ ਆ। ਮੂੰਹ ਮੂੰਹ ਧੋਤਾ, ਅੱਖਾਂ ਜੁੜੀਆਂ ਪਈਆਂ ਸੀ ਗਿੱਡ ਦੇ ਨਾਲ। ਤੇ ਹੁਣ ਆ ਕੇ ਨਹਾਉਂਦੇ ਧੋਂਦੇ ਆ, ਫਿਰ ਦੇਖਦੇ ਆ ਕੀ ਕੰਮ ਕਾਰ ਕਰਦੇ ਆ ਆਪਾਂ। ਪਹਿਲਾਂ ਨਹਾ ਧੋ ਲਈਏ। ਚਲੋ ਬਾਈ, ਲੈ ਆਈਏ ਬੰਦੇ ਨੂੰ, ਫਿਰ ਆ ਕੇ ਨਹਾਉਂਦੇ ਧੋਂਦੇ ਆ। ਲਓ ਜੀ ਬਾਈ, ਅੱਜ ਗੱਡੀ ਦੀ ਸਰਵਿਸ ਕਰਨ ਲੱਗਾ, ਧੋਣ ਲੱਗਿਆ ਵਿਚਾਰੀ ਨੂੰ ਮਹੀਨਾ ਹੀ ਹੋ ਗਿਆ, ਜਿਉਂ ਬੰਦਾ ਗਿਆ ਵਾ, ਬੇਦੂ ਗਿਆ, 10-12 ਦਿਨ ਹੋ ਗਏ, ਧੋਤੀ ਹੋਈ ਨਹੀਂ ਸੀਗੀ। ਅੱਜ ਬੰਦਾ ਮਿਲਿਆ ਤੇ ਅੱਜ ਆਪਾਂ ਲੱਗੇ ਆਂ ਸਫਾਈ ਕਰਨ ਗੱਡੀ ਦੀ, ਧੋ ਧਵਈਆ ਕਰਦੇ ਆਂ ਇਹਦਾ ਵਿਚਾਰੀ ਦਾ। ਬਹੁਤੀ ਗੰਦੀ ਹੋਈ ਪਈ ਸੀਗੀ। 15-20 ਦਿਨ ਹੋ ਗਏ। ਟਰੈਕਟਰ ਵੀ ਧੋਣਾ ਸਾਡਾ, ਕੰਪਰੈਸ਼ਰ ਹੋਇਆ ਹੋਇਆ ਖਰਾਬ, ਤੇ ਅੱਜ ਟੂਟੀ ਤੋਂ ਮੋਟਰ ਟੂਲੂ ਪੰਪ ਨਾਲ ਹੀ ਧੋਣੇ ਆ। ਖਰਾਬ ਹੋਇਆ ਕਰਕੇ ਕੰਪਰੈਸ਼ਰ, ਤਾਂਹੀਓ ਗੱਡੀ ਨਹੀਂ ਧੋਤੀ ਗਈ, ਨਹੀਂ ਤਾਂ ਮੈਂ ਘੋਲ ਨਹੀਂ ਕਰਦਾ, 15-20, 10 ਦਿਨਾਂ ਬਾਅਦ ਧੋ ਹੀ ਦਈਦੀ, ਹਫ਼ਤੇ ਬਾਅਦ ਇੱਕ ਅੱਧੀ ਵਾਰੀ। ਕੰਪਰੈਸ਼ਰ ਵੀ ਲਿਆਉਣਾ, ਲੋਡ ਕਰਨਾ ਵਾ, ਸਮਾਨ ਸਮੂਨ ਲੈ ਕੇ ਆਵਾਂਗੇ ਇਹਦਾ। ਤੇ ਹੁਣ ਇਹਨੂੰ ਕਰਦੇ ਆ ਸਫਾਈ। ਮੈਂ ਪਾਈਪ ਜਿਹਾ ਬੰਨ੍ਹ ਲਾਂ, ਪਾਈਪ ਬੰਨ੍ਹ ਕੇ ਲੱਗਦੇ ਆ ਇਹਨੂੰ ਧੋਣ ਆਪਾਂ। ਲਓ ਜੀ, ਧੋਤੀ ਗੱਡੀ ਆਪਾਂ, ਕਰਤੀ ਸਾਫ਼ ਐਨ ਚੰਗੀ ਤਰ੍ਹਾਂ, ਪਰ ਕੰਪਰੈਸ਼ਰ ਤੋਂ ਬਿਨਾਂ ਮਿੱਟੀ ਮੁੱਟੀ ਤਾਂ ਚੱਜ ਨਾਲ ਨਿਕਲੀ ਨਹੀਂ ਹੈਗੀ, ਉੱਤੋਂ ਉੱਤੋਂ ਧੋਤੀ। ਤੇ ਹੁਣ ਲਿਆਵਾਂਗੇ ਕੰਪਰੈਸ਼ਰ ਨੂੰ ਲੋਡ ਕਰਾ ਕੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਾਂ। ਇਹਨੂੰ ਵੀ ਧੋਣਾ ਰਾਣੀ ਨੂੰ, ਇਹ ਵੀ ਲਿਬੜੀ ਖੜੀ ਆ, ਮੀਂਹ ਨੇ ਧੋਤੀ ਆ ਤਾਂ ਵਿਚਾਰੀ। ਕੰਪਰੈਸ਼ਰ ਤੋਂ ਬਿਨਾਂ ਸਾਰੀ ਚੀਜ਼ਾਂ ਦਾ ਨਾਸ ਵੱਜਿਆ ਪਿਆ। ਟਰੈਕਟਰ ਧੋਣੇ ਆ ਦੋਨੇ, ਧੋਣ ਵਾਲੇ ਹੋਏ ਪਏ ਆ। ਦੇਖੋ ਗਾਰੇ ਨਾਲ ਕਿਵੇਂ ਲਿਬੜੇ ਪਏ ਆ। ਤੇ ਇਹਦੇ ਇੱਧਰਲੇ ਪਾਸੇ ਨਾ ਟਾਕੀਆਂ ਦੇ ਲੁੱਕ ਤੇ ਛਿੱਟੇ ਪਏ ਹੋਏ ਆ, ਇਹ ਵੀ ਲਾਹੁਣੇ ਆ ਪੈਟਰੋਲ ਨਾਲ। ਕੱਲ੍ਹ ਨੂੰ ਇਹਨੂੰ ਉੱਥੇ ਚੁਕਾ ਕੇ ਧਵਾ ਕੇ ਲਿਆਵਾਂਗੇ, ਨਾਲੇ ਪਾਲਸ਼ ਪੂਲਸ਼ ਮਰਵਾਵਾਂਗੇ। ਅੱਜ ਮੋਟੀ ਮੋਟੀ ਜਿਹੀ ਧੋਤੀ, ਬਾਹਲੀ ਭੈੜੀ ਲੱਗਦੀ ਸੀ, ਵਿੱਚੋਂ ਵੈਕਿਊਮ ਕਰਤਾ। ਇਹਨੂੰ ਵੀ ਧੋਣਾ ਰਾਂਝੇ ਨੂੰ।
ਆਹ ਤਾਂ ਵਿਚਾਰੀ ਮੀਂਹ ਨੇ ਧੋਤੀ ਆ, ਸਾਈਕਲ ਰਹਿ ਗਿਆ ਯਾਰ ਧੋਣ ਵਾਲਾ। ਓਏ ਹੋਏ, ਚੱਲ ਕੋਈ ਨਾ, ਇਹਨੂੰ ਛਾਵੇਂ ਕਰ, ਫਿਰ ਧੋਵਾਂਗੇ। ਚਲੋ ਬਾਕੀ ਦਿਖਾਉਂਦੇ ਆ ਕੀ ਕੁਛ ਕਰਦੇ ਆ। ਜੇ ਕੋਈ ਕੰਮ ਕਾਰ ਕੀਤਾ ਅੱਜ ਕੋਈ ਨਵਾਂ ਤਾਂ ਤੁਹਾਨੂੰ ਦਿਖਾ ਲਾਂਗੇ ਜ਼ਰੂਰ। ਲਓ ਜੀ ਭਾਈ, ਪੱਠੇ ਵੱਢਣ ਚੱਲੇ, ਨਾਲੇ ਸਪਰੇਅ ਕਰਨੀ ਅੱਜ। ਪੱਠਿਆਂ ਦੇ ਉੱਤੇ ਸਪਰੇਅ ਕਰਦੇ ਆ, ਸੁੰਡੀ ਬਹੁਤ ਜ਼ਿਆਦਾ ਪਈ ਹੋਈ ਆ। ਤੇ ਪਹਿਲਾਂ ਪੱਠੇ ਵਢਾ ਦਿਆਂਗੇ, ਉਦੋਂ ਬਾਅਦ ਲੱਗਾਂਗੇ ਸਪਰੇਅ ਕਰਨ। ਦੋ ਢੋਲੀਆਂ ਤਿੰਨ ਜਿਹੜੀਆਂ ਲੱਗੀਆਂ ਲਾ ਕੇ ਨਾ, ਤਿੰਨ ਕੁ ਢੋਲੀਆਂ ਲੱਗਣਗੀਆਂ। ਸੁੰਡੀ ਨਾਲ ਬੁਰਾ ਹਾਲ ਹੋਇਆ ਪਿਆ, ਬਰਸੀਨ ਦੇ ਡੰਡੇ ਕੱਢੀ ਜਾਂਦੇ ਆ, ਸੁੰਡੀ ਇੰਨੀ ਪਈ ਆ ਹਰੀ ਹਰੀ। ਤੇ ਕਰਦੇ ਆ ਸਪਰੇਅ ਹੁਣ, ਨਾਲੇ ਵਢਾਉਣੇ ਆ ਪੱਠੇ ਦਾਤ ਨਾਲ। ਤੇ ਚਲੋ ਮਿਲਦੇ ਆ ਉੱਥੇ ਚੱਲ ਕੇ ਤੁਹਾਨੂੰ। ਲਓ ਜੀ, ਸਪਰੇਅ ਕਰਨ ਲੱਗੇ ਆ, ਪੱਠੇ ਵਢਾ ਕੇ ਰੇੜਾ ਭਰਾਤਾ ਪੱਠਿਆਂ ਦਾ ਬੰਦੇ ਨਾਲ। ਆਪਾਂ ਲੱਗੇ ਆ ਸਪਰੇਅ ਕਰਨ ਹੁਣ। ਤੇ ਸਪਰੇਅ ਸੁੰਡੀ ਦੇ ਕਿੰਨੀ ਆ ਹਰੀ, ਐਂ ਚੜ੍ਹਦੀ ਆ ਕੱਪੜਿਆਂ ਦੇ ਉੱਤੇ ਸੁੰਡੀ, ਬੁਰਾ ਹਾਲ ਕਰ ਦਿੰਦੀ ਆ। ਨਾ ਬੰਦਾ ਹੋਣ ਦੀ ਵਜ੍ਹਾ ਦੇ ਨਾਲ ਉਹ ਨਹੀਂ ਹੁੰਦੀ, ਸਪਰੇਅ ਨਹੀਂ ਕਰਾ ਹੁੰਦੀ। ਬਾਕੀ ਬੰਦਾ ਆਇਆ ਵਾ ਅੱਜ, ਲੱਗਾ ਸਪਰੇਅ ਕਰਨ। ਚੱਲ ਆ ਜਾ, ਅੱਧੀ ਦਵਾਈ ਘੋਲ ਲੈਂਦੇ ਆ। ਆਹ ਲੱਗੀਆਂ ਸੇਵੀਆਂ ਪਾਉਣ ਆਪਾਂ। ਬਹੁਤ ਵਧੀਆ ਸੁੰਡੀ ਵਾਲੀ ਦਵਾਈ ਆ, ਝੋਨੇ ਤੇ ਵੀ ਪਾਈ ਦੀ ਆ ਇਹ ਸੁੰਡੀ ਤੋਂ। ਬਰਸੀਨ ਤੇ ਵੀ ਹਰੇਕ ਸਾਲ ਆਹੀ ਪਾਈ ਆ। ਲਿਫਾਫਾ ਫੜ ਲਾ ਪੁੱਤ। ਕਿਉਂ ਤੈਨੂੰ ਫੜਾਇਆ ਸਿੱਟਣ ਨੂੰ, ਫਿਰ ਮੈਂ ਹੀ ਸੱਟ ਦਿੰਦਾ। ਤੇਰਾ ਕੀ, ਅਸੀਂ ਉਹਦੇ ਕਹਿਣੇ ਨੂੰ ਹੱਥ ਲਵਾਉਣਾ ਸੀਗਾ ਇਹਨੂੰ।
ਮਿਸਕ ਮਾਰਦੀ ਦਵਾਈ ਤਾਂ ਸੱਟ ਦਿੰਦਾ।
ਓਏ ਆਹ ਲਿਫਾਫਾ ਪੌਣਾ ਲੀਟਰ। ਲੈ ਫੜ, ਪਾ ਦੇ ਬਸ। ਇਹ ਵੇਲੇ ਨਾ ਸੁੰਡੀ ਤਾਹਾਂ ਆ ਜਾਂਦੀ ਆ।
ਚੱਲਦੇ ਆ।
ਇਹ ਵੇਲੇ ਜਿੰਨੀ ਸੁੰਡੀ ਹੁੰਦੀ ਆ, ਤਾਹਾਂ ਆ ਜਾਂਦੀ ਆ ਸੁੰਡੀ। ਨਹੀਂ ਤਾਂ ਸਵੇਰੇ ਛਿੜਕ ਦੇਣੀ ਸੀ ਆਪਾਂ। ਧੁੱਪ ਦੇ ਨਾਲ ਹੀ ਥੱਲੇ ਜਾ ਉਤਰਦੀ ਆ ਧਰਤੀ ਦੇ ਵਿੱਚ। ਜਦੋਂ ਸਵੇਰੇ ਧੁੱਪ ਪੈਂਦੀ ਆ, ਧਰਤੀ 'ਚ ਉਤਰ ਜਾਂਦੀ ਆ। ਨਹੀਂ ਤਾਂ ਮੈਂ ਸਵੇਰੇ ਹੀ ਛਿੜਕ ਦੇਣੀ ਸੀ ਅੱਜ। ਤਾਂਹੀਓ ਕਰਕੇ ਮੈਂ ਹੱਥ ਨੂੰ ਪਾਵਾਂਗੇ ਆਪਾਂ।